ਸਰਪੰਚਾ, ਤੇਰੇ 5 ਸਾਲ ਪੂਰੇ ਹੋਣ ਵਾਲੇ ਆ, ਤੂੰ ਕੀ ਕੰਮ ਕੀਤੇ ਆ ਪਿੰਡ ਦੇ?
ਮੇਰੀ ਗੱਲ ਸੁਣ, ਕੰਮ ਸੁਣਨੇ ਤੁਸੀਂ ਮੇਰੇ? ਜਿਹੜੇ ਵਿਚਾਰੇ ਖੇਤਾਂ 'ਚ ਰਹਿੰਦੇ ਆ, ਉਹਨਾਂ ਕੋਲੇ ਕੋਈ ਜਾਂਦਾ ਨਹੀਂ ਸੀ, ਜਾਣ ਦੀ ਕਿੰਨੀ ਦਿੱਕਤ ਸੀਗੀ। ਮੈਂ ਗੱਡੀ ਲੈ ਲਈ ਸਕਾਰਪੀਓ ਨਵੀਂ। ਹੁਣ ਜਦੋਂ ਫੋਨ ਕਰਦੇ ਆ ਉਹ, ਉਹਦੀ ਮੈਂ ਨਵੀਂ ਗੱਡੀ ਲੈ ਕੇ ਉਹਨਾਂ ਕੋਲੇ ਜਾ ਵੜਦਾ ਗਾ। ਕਿੱਡੀ ਮੈਂ ਕੋਠੀ ਪਾਤੀ, ਉਹ 'ਚ 10 ਕਮਰੇ ਵਿਹਲੇ ਪਏ ਹੈਗੇ। ਜਦੋਂ ਕੋਈ ਪਿੰਡ ਦਾ ਕੰਮ ਲੈ ਕੇ ਆਉਂਦਾ ਗਾ, ਸਾਰਾ ਸਾਰਾ ਦਿਨ ਬੈਠੇ ਰਹਿੰਦੇ। ਆਪਾਂ ਕਦੇ ਨਹੀਂ ਕਿਹਾ ਵੀ ਤੁਸੀਂ ਉੱਠ ਕੇ ਜਾਓ ਯਾਰ, ਕੋਈ ਚੱਕਰ ਨਹੀਂ ਯਾਰ, ਐਡਾ ਘਰ ਆ, ਜੇ ਮਰਜ਼ੀ ਬਹਿ ਜਾਣਾ ਆ ਕੇ। ਤੁਸੀਂ ਕੰਮ ਦੀ ਗੱਲ ਕਰਦੇ ਹੋ, ਹੋਰ ਸਰਪੰਚ ਕੀ ਕਰਦੇ ਬਈ ਯਾਰ? ਤੁਹਾਨੂੰ ਪਤਾ ਭਾਈ ਹੁਣ ਚੋਰੀਆਂ ਕਿੰਨੀਆਂ ਹੁੰਦੀਆਂ ਨੇ ਹਨਾ। ਨਾਲੇ ਤਾਂ ਮੈਂ ਕੋਠੀ ਦੇ 10 ਕੈਮਰੇ ਲਵਾਤੇ, ਨਾਲੇ ਬਾਹਰਲੇ ਘਰੇ ਆਪਣੇ ਉਧਰ ਵੀ ਕੈਮਰੇ ਲਵਾਤੇ, 50-50 ਹਜ਼ਾਰ ਦਾ ਕੈਮਰਾ ਪਿਆ ਗਾ। ਓਏ ਹੋਰ ਸਰਪੰਚ ਕੀ ਕੰਮ ਕਰਦੇ ਯਾਰ, ਮੈਨੂੰ ਤਾਂ ਲੋਕਾਂ ਦੀ ਸਮਝ ਨਹੀਂ ਆਉਂਦੀ ਗੀ।
ਊਂ ਤਾਂ ਗਰਦ ਕੱਢਤੀ ਸਰਪੰਚਾ ਯਾਰ, ਤੂੰ ਨੇਰੀਆਂ ਲਿਆ ਰੱਖੀਆਂ ਬਈ। ਇੰਨਾ ਵਿਕਾਸ ਤਾਂ ਕਿਸੇ ਪਿੰਡ 'ਚ ਹੋਇਆ ਹੀ ਨਹੀਂ ਜਿੰਨਾ ਤੂੰ ਕਰਤਾ। ਊਂ ਆਇਆ ਵਿਕਾਸ ਤਾਂ ਤੂੰ ਆਪਦੇ ਘਰੇ ਹੀ ਕੀਤਾਗਾ।
有人。